ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ। ਅੱਜ ਦਾ ਦਿਨ ਬੜਾ ਅਹਿਮ ਤੇ ਬੜਾ ਖਾਸ, ਪੂਰੇ ਮੁਲਕ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਸੀ ਨਵੀਂ ਬਣੀ ਸਰਕਾਰ ਦਾ ਪਲੇਠਾ ਬਜਟ ਤੇ ਮੌਜੂਦਾ ਖਜ਼ਾਨਾ ਮੰਤਰੀ ਦਾ ਸੱਤਵਾਂ ਬਜਟ, ਕਿਉਂਕਿ ਨਵੀਂ ਸਰਕਾਰ ਹੈ, ਨਵੀਆਂ ਉਮੀਦਾਂ, ਨਵੀਆਂ ਆਸਾਂ ਹਰ ਸੂਬੇ ਨੂੰ, ਹਰ ਸਟੇਟ ਨੂੰ ਹੁੰਦੀਆਂ ਨੇ। ਜਦੋਂ ਵੀ ਸਾਲਾਨਾ ਬਜਟ ਪੇਸ਼ ਕੀਤਾ ਜਾਂਦਾ ਕਿਸੇ ਵੀ ਮੁਲਕ ਦਾ, ਹਰ ਸੂਬਾ ਇਹ ਮੰਗ ਰੱਖਦਾ, ਹਰ ਸੂਬੇ ਦੇ ਦਿਲ ਦੇ ਵਿੱਚ ਇਹ ਉਮੀਦ ਹੁੰਦੀ ਹੈ ਕਿ ਸਾਨੂੰ ਇਸ ਬਜਟ ਦੇ ਵਿੱਚੋਂ ਕੀ ਮਿਲੇਗਾ, ਸਾਨੂੰ ਇਸ ਬਜਟ ਦੇ ਵਿੱਚੋਂ ਕਿੰਨਾ ਹਿੱਸਾ ਮਿਲੇਗਾ। ਪਰ ਬਦਕਿਸਮਤੀ ਦੇ ਨਾਲ ਪੰਜਾਬ ਦੇ ਹੱਥ ਪੂਰੀ ਤਰ੍ਹਾਂ ਇਸ ਵਾਰ ਖਾਲੀ ਰਹੇ। ਜਾਂ ਕੇਂਦਰ ਦੀ ਸਰਕਾਰ ਨੇ ਜਿਹੜਾ ਨਵਾਂ ਬਜਟ ਪੇਸ਼ ਕੀਤਾ ਅੱਜ, ਖਜ਼ਾਨਾ ਮੰਤਰੀ ਵੱਲੋਂ ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ, ਉਸ ਦੇ ਵਿੱਚ ਪੰਜਾਬ ਦੇ ਲਈ ਕੁਝ ਨਹੀਂ। ਇੱਕ ਇੱਕ ਕਰਕੇ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸਦੇ ਹਾਂ ਜਿਸ ਦੇ ਵਿੱਚ ਪੰਜਾਬ ਨਾਲ ਸਿੱਧਾ ਸਿੱਧਾ ਵਿਤਕਰਾ ਕੀਤਾ ਗਿਆ, ਜਿਸ ਬਾਰੇ ਵਿਰੋਧੀ ਧਿਰਾਂ ਵੀ ਆਵਾਜ਼ ਚੁੱਕ ਰਹੀਆਂ ਨੇ। ਸਭ ਤੋਂ ਪਹਿਲਾਂ ਪੰਜਾਬ ਨੇ ਪਿਛਲੇ ਲੰਬੇ ਸਮੇਂ ਤੋਂ ਇਹ ਡਿਮਾਂਡ ਕੀਤੀ ਹੋਈ ਹੈ ਕਿ ਕੋਈ ਸਪੈਸ਼ਲ ਪੈਕੇਜ ਦਿੱਤਾ ਜਾਵੇ ਪੰਜਾਬ ਨੂੰ। ਅੱਤਵਾਦ ਸਮੇਂ ਤੋਂ ਹੀ ਪੰਜਾਬ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਔਰ ਇਹ ਕਰਜ਼ੇ ਦੀ ਪੰਡ ਲਗਾਤਾਰ ਭਾਰੀ ਹੁੰਦੀ ਜਾ ਰਹੀ ਹੈ। ਸਰਕਾਰਾਂ ਬਦਲੀਆਂ ਪਰ ਕਰਜ਼ਾ ਨਹੀਂ ਉਤਰਿਆ, ਕਰਜ਼ਾ ਲਗਾਤਾਰ ਵੱਧਦਾ ਜਾ ਰਿਹਾ। ਇਸ ਕਰਕੇ ਸਪੈਸ਼ਲ ਪੈਕੇਜ ਦੀ ਮੰਗ ਕੀਤੀ ਗਈ ਸੀ ਕਿ ਅੱਤਵਾਦ ਸਿਰਫ ਪੰਜਾਬ ਦੇ ਲਈ ਨਹੀਂ, ਪੂਰੇ ਮੁਲਕ ਦੇ ਲਈ ਸੀ ਔਰ ਉਹਦਾ ਸੰਤਾਪ ਹੈ ਜਿਹੜਾ ਪੰਜਾਬ ਨੇ ਹੰਡਾਇਆ। ਸੋ ਕੁਝ ਰਾਹਤ ਦਿੱਤੀ ਜਾਵੇ, ਕੋਈ ਪੈਕੇਜ ਪੰਜਾਬ ਨੂੰ ਦਿੱਤਾ ਜਾਵੇ ਤਾਂ ਜੋ ਇਸ ਕਰਜ਼ੇ ਦੀ ਪੰਡ ਨੂੰ ਥੋੜਾ ਜਿਹਾ ਹੇਠਾਂ ਕੀਤਾ ਜਾ ਸਕੇ, ਜਾਂ ਫਿਰ ਕੁਝ ਅਜਿਹਾ ਪੈਕੇਜ ਦਿੱਤਾ ਜਾਵੇ ਜਿਸ ਦੇ ਨਾਲ ਖੇਤੀ ਸੈਕਟਰ ਜਾਂ ਉਦਯੋਗਿਕ ਸੈਕਟਰ ਜਿਹੜਾ ਉਹ ਗਰੋ ਕਰ ਸਕੇ। ਪਰ ਬਦਕਿਸਮਤੀ ਦੇ ਨਾਲ ਪੰਜਾਬ ਨੂੰ ਕੋਈ ਵੀ ਪੈਕੇਜ ਨਹੀਂ ਦਿੱਤਾ ਗਿਆ। ਦਿੱਤਾ ਗਿਆ ਹੋਰ ਸੂਬਿਆਂ ਨੂੰ। ਕਿਹਨੂੰ ਦਿੱਤਾ ਗਿਆ? ਬਿਹਾਰ ਨੂੰ ਦਿੱਤਾ ਗਿਆ, ਦਿੱਤਾ ਗਿਆ ਆਂਧਰਾ ਪ੍ਰਦੇਸ਼ ਨੂੰ ਦਿੱਤਾ ਗਿਆ, ਦਿੱਤਾ ਗਿਆ ਉੜੀਸਾ ਨੂੰ ਦਿੱਤਾ ਗਿਆ ਔਰ ਖਜ਼ਾਨੇ ਦੇ ਮੂੰਹ ਉਹਨਾਂ ਸੂਬਿਆਂ ਦੇ ਲਈ ਖੋਲ ਦਿੱਤੇ ਗਏ। ਅਸੀਂ ਨਹੀਂ ਕਹਿ ਰਹੇ ਕਿ ਉਹਨਾਂ ਸੂਬਿਆਂ ਨੂੰ ਕਿਉਂ ਦਿੱਤਾ ਗਿਆ, ਦਿੱਤਾ ਜਾਣਾ ਚਾਹੀਦਾ, ਪਰ ਪੰਜਾਬ ਦਾ ਵੀ ਹੱਕ ਹਕੂਕ ਬਣਦਾ, ਉਸ ਨੂੰ ਵੀ ਦਿੱਤਾ ਜਾਣਾ ਚਾਹੀਦਾ ਸੀ, ਪਰ ਉਸ ਨੂੰ ਸਪੈਸ਼ਲ ਪੈਕੇਜ ਨਹੀਂ ਦਿੱਤਾ ਗਿਆ। ਹੁਣ ਬਿਹਾਰ ਨੂੰ ਤੇ ਆਂਧਰਾ ਪ੍ਰਦੇਸ਼ ਨੂੰ ਇਹ ਜਿਹੜੇ ਸਪੈਸ਼ਲ ਪੈਕੇਜ ਦਿੱਤੇ ਗਏ ਨੇ, ਇਹ ਦੋ ਚੀਜ਼ਾਂ ਬਿਲਕੁਲ ਸਪਸ਼ਟ ਕਰਦੇ ਨੇ। ਪਹਿਲਾ ਇਹ ਕਿ ਮੌਜੂਦਾ ਕੇਂਦਰ ਦੀ ਸਰਕਾਰ ਦਬਾਅ ਹੇਠ ਹੈ ਆਪਣੇ ਸਹਿਯੋਗੀਆਂ ਤੇ, ਕਿਉਂਕਿ ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਦੀ ਸਰਕਾਰ ਬਣੀ ਹੈ, ਭਾਵੇਂ ਉਹ ਨਿਤਿਸ਼ ਹੋਣ ਜਾਂ ਆਂਧਰਾ ਪ੍ਰਦੇਸ਼ ਦੇ ਲੋਕ ਹੋਣ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹਨਾਂ ਦੀ ਸਰਕਾਰ ਬਣੀ ਹੈ। ਸੋ ਇਸ ਕਰਕੇ ਉਹਨਾਂ ਨੂੰ ਸਪੈਸ਼ਲ ਪੈਕੇਜ ਦਿੱਤਾ ਗਿਆ। ਦੂਜੀ ਗੱਲ, ਕਿਤੇ ਨਾ ਕਿਤੇ bjp ਇਹ ਵੀ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਹੋਣੀ ਹੈ ਕਿ ਦੇਖੋ, ਜਿਹੜਾ ਸਾਡਾ ਸਹਿਯੋਗੀ ਬਣੇਗਾ, ਜਿਹੜਾ ਸਾਡਾ ਭਾਈਵਾਲ ਬਣੇਗਾ, ਅਸੀਂ ਉਸ ਸਟੇਟ ਦਾ ਵਾਰੇ ਨਾਰੇ ਕਰ ਦਾਂਗੇ ਉਸ ਸਟੇਟ ਤੇ, ਇਸ ਕਰਕੇ ਅਸੀਂ ਉਹ ਪੈਕੇਜ ਦੇ ਰਹੇ ਹਾਂ। ਪਰ ਵੱਡਾ ਸਵਾਲ ਇਹ ਹੈ ਕਿ ਕਿਸੇ ਪਾਰਟੀ ਦਾ ਬਜਟ ਥੋੜੀ ਹੈ, ਇਹ ਤਾਂ ਮੁਲਕ ਦਾ ਬਜਟ ਹੈ। bjp ਦੀ ਪਾਰਟੀ ਦਾ ਬਜਟ ਨਹੀਂ ਹੈ ਨਾ, ਇਹ ਮੁਲਕ ਦਾ ਬਜਟ ਹੈ। ਲੋਕਾਂ ਦੇ ਪੈਸੇ ਦਾ, ਟੈਕਸ ਪੇਅਰ ਦੇ ਪੈਸੇ ਦਾ ਇਹ ਸਾਰਾ ਵੰਟਨ ਹੋਣਾ। ਇਹ ਜਿਹੜੀ ਜਿੰਨੀ ਵੀ ਕਮਾਈ ਕੇਂਦਰ ਦੀ ਸਰਕਾਰ ਦੀ ਹੁੰਦੀ ਹੈ, ਉਹ ਜਦੋਂ ਵੱਖ-ਵੱਖ ਸਟੇਟਾਂ ਦੇ ਲਈ ਬਜਟ ਤਿਆਰ ਕੀਤਾ ਜਾਂਦਾ, ਵੱਖ-ਵੱਖ ਸਟੇਟਾਂ ਨੂੰ ਦਿੱਤਾ ਜਾਂਦਾ, ਤਾਂ ਲੋਕਾਂ ਦਾ ਹੀ ਪੈਸਾ ਹੈ। ਸੋ ਇਸ ਕਰਕੇ ਪੰਜਾਬ ਨੂੰ ਕਿਉਂ ਅੱਖੋਂ ਪਰੋਖੇ ਕੀਤਾ ਗਿਆ? ਦੂਜਾ ਸਭ ਤੋਂ ਵੱਡੀ ਉਮੀਦ ਸੀਗੀ ਪੰਜਾਬ ਦੇ ਕਿਸਾਨਾਂ ਨੂੰ। ਪੰਜਾਬ ਨੂੰ ਫੂਡ ਬਾਉਲ ਆਫ ਇੰਡੀਆ ਵੀ ਕਿਹਾ ਜਾਂਦਾ।
ਦੇਖੋ, ਪੰਜਾਬ ਦੀ ਪਾਪੂਲੇਸ਼ਨ ਛੋਟੀ ਜਿਹੀ ਹੈ, ਪੰਜਾਬ ਦਾ ਖਿੱਤਾ ਜਿਹੜਾ ਉਹ ਬਹੁਤ ਛੋਟਾ ਜਿਹਾ, ਪਰ ਜਦੋਂ ਤੁਸੀਂ ਅੰਨ ਭੰਡਾਰਨ ਦੀ ਗੱਲ ਕਰਦੇ ਹੋ ਤਾਂ ਅੰਨ ਭੰਡਾਰਨ ਦੇ ਵਿੱਚ ਪੰਜਾਬ ਸਭ ਤੋਂ ਵੱਧ ਅਹਿਮ ਭੂਮਿਕਾ ਨਿਭਾਉਂਦਾ ਹੈ। ਔਰ ਇਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ ਉਮੀਦ ਸੀ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਡਿਮਾਂਡ ਸੀਗੀ ਕਿ ਕਰਜ਼ਾ ਮਾਫੀ ਕੀਤੀ ਜਾਵੇ, ਥੋੜਾ ਬਹੁਤਾ ਕੋਈ ਕਰਜ਼ਾ ਲਾਹ ਦਿੱਤਾ ਜਾਵੇ, ਕਰਜ਼ਾ ਮਾਫੀ ਤੇ ਇਸ ਬਜਟ ਦੇ ਵਿੱਚ ਇੱਕ ਸਿੰਗਲ ਲਾਈਨ ਤੱਕ ਨਹੀਂ ਹੈ, ਬਿਲਕੁਲ ਚੁੱਪੀ ਹੈ। ਕਿਸਾਨਾਂ ਦੇ ਕਿਸੇ ਵੀ ਤਰ੍ਹਾਂ ਦੇ ਕਰਜ਼ੇ ਨੂੰ ਮਾਫ ਕਰਨ ਦੇ ਲਈ ਇਸ ਬਜਟ ਦੇ ਵਿੱਚ ਕੋਈ ਵੀ ਤਜਵੀਜ਼ ਹੈ ਜਿਹੜੀ ਨਹੀਂ ਰੱਖੀ ਗਈ। ਗੱਲ ਸਿਰਫ ਕਰਜ਼ੇ ਤੇ ਨਹੀਂ ਆ ਜਾਂਦੀ, ਖੇਤੀ ਸੈਕਟਰ ਨਾਲ ਜੁੜੀਆਂ ਹੋਈਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਸੀਗੀਆਂ। ਪੰਜਾਬ ਦੇ ਵਿੱਚ ਐਗਰੋ ਇੰਡਸਟਰੀ ਬਹੁਤ ਵੱਡੀ ਹੈ ਔਰ ਉਸ ਐਗਰੋ ਇੰਡਸਟਰੀ ਲਈ ਵੀ ਕੁਝ ਨਹੀਂ ਕੀਤਾ ਗਿਆ। ਟਰੈਕਟਰ ਇੱਥੇ ਬਣਦੇ ਨੇ, ਸੰਦ ਖੇਤੀ ਦੇ ਇੱਥੇ ਬਣਦੇ ਨੇ, ਕੰਬਾਈਨਾਂ ਬਣਦੀਆਂ ਨੇ। ਜੇ ਉਹਨਾਂ ਨੂੰ ਕੋਈ ਰਾਹਤ ਦਿੱਤੀ ਜਾਂਦੀ ਤਾਂ ਪੰਜਾਬ ਦਾ ਕਿਸਾਨ ਹੈ ਜਿਹੜਾ ਉਹ ਨਵੀਂ ਇੰਡਸਟਰੀ ਵੱਲ ਮੂਵ ਕਰਦਾ ਕਿ ਉਹ ਇੰਡਸਟਰੀ ਹੈ ਜਿਹੜੀ ਸਸਤੀ ਹੋਏਗੀ, ਉਹ ਸੰਦ ਜਿਹੜੇ ਸਸਤੇ ਹੋਣਗੇ, ਜਿਸ ਦੇ ਨਾਲ ਦੋਵੇਂ ਘਰ ਪੂਰੇ ਹੋ ਜਾਂਦੇ। ਕਿਸਾਨ ਨੂੰ ਸਸਤਾ ਆਟੋ ਪਾਰਟਸ ਮਿਲਦੇ, ਕਿਸਾਨ ਨੂੰ ਸਸਤੇ ਟਰੈਕਟਰ ਕੰਬਾਈਨਾਂ ਮਿਲਦੀਆਂ ਔਰ ਉਹਨਾਂ ਦਾ ਵੀ ਕੰਬਾਈਨਾਂ ਵਾਲਿਆਂ ਦਾ, ਟਰੈਕਟਰਾਂ ਵਾਲਿਆਂ ਦਾ, ਉਹਨਾਂ ਦਾ ਵੀ ਕੰਮ ਧੰਦਾ ਚੱਲਦਾ, ਪਰ ਇਸ ਦੇ ਵਿੱਚ ਵੀ ਕੋਈ ਰਾਹਤ ਨਹੀਂ ਦਿੱਤੀ ਗਈ। ਔਰ ਕਿਸਾਨ ਜਥੇਬੰਦੀਆਂ ਤਾਂ ਇੱਥੋਂ ਤੱਕ ਕਹਿ ਰਹੀਆਂ ਨੇ ਕੋਈ ਰੇਹਾਂ ਸਪਰੇਆਂ ਦੇ ਵਿੱਚ ਵੀ ਸਾਨੂੰ ਕੋਈ ਰਾਹਤ ਜਿਹੜੀ ਆ ਉਹ ਨਹੀਂ ਦਿੱਤੀ ਗਈ। ਔਰ ਦੂਜੀ ਇਸ ਤੋਂ ਸਭ ਤੋਂ ਅਹਿਮ ਗੱਲ ਹੈ ਜਿਹੜੀ ਉਹ ਡੀਜ਼ਲ ਪੈਟਰੋਲ ਦੀ ਹੈਗੀ ਹੈ। ਪੰਜਾਬ ਦੇ ਵਿੱਚ ਸਭ ਤੋਂ ਵੱਧ ਖਪਤ ਡੀਜ਼ਲ ਦੀ ਖੇਤੀ ਸੈਕਟਰ ਦੇ ਵਿੱਚ ਹੁੰਦੀ ਹੈ, ਲਗਭਗ ਪੰਜਾਹ ਫੀਸਦ ਤੋਂ ਵੀ ਵੱਧ ਜਿਹੜੀ ਖਪਤ ਹੈ ਉਹ ਖੇਤੀ ਸੈਕਟਰ ਦੇ ਵਿੱਚ ਹੁੰਦੀ ਹੈ। ਹੁਣ ਡੀਜ਼ਲ ਹੈ ਜਿਹੜਾ ਉਹ ਜੀਐਸਟੀ ਤੋਂ ਬਾਹਰ ਹੈ। ਹੁਣ ਡੀਜ਼ਲ ਪੈਟਰੋਲ ਜੀਐਸਟੀ ਦੇ ਦਾਇਰੇ ਦੇ ਅੰਦਰ ਕਰਨ ਦੀ ਲਗਾਤਾਰ ਮੰਗ ਸੀ ਔਰ ਇਸ ਦੇ ਵਿੱਚ ਕੁਝ ਰਾਹਤ ਦਿੱਤੀ ਜਾਵੇ, ਪਰ ਇਸ ਦੇ ਵਿੱਚ ਵੀ ਕੋਈ ਰਾਹਤ ਨਹੀਂ ਦਿੱਤੀ ਗਈ। ਸੋ ਕਿਤੇ ਨਾ ਕਿਤੇ ਜਿਹੜਾ ਕਿਸਾਨ ਹੈ ਉਹਨੂੰ ਦੋਹਰੀ ਮਾਰ ਜ਼ਰੂਰ ਪਈ ਹੈ। ਹੁਣ ਤੀਜੇ ਥਾਂ ਤੇ ਆ ਜਾਓ, ਤੀਜੇ ਥਾਂ ਤੇ ਆ ਜਾਂਦਾ ਉਦਯੋਗ। ਪੰਜਾਬ ਦਾ ਉਦਯੋਗ ਪਹਿਲਾਂ ਹੀ ਗੁਆਂਢੀ ਸੂਬਿਆਂ ਕਰਕੇ ਖਤਮ ਹੋਣ ਦੀ ਕਗਾਰ ਤੇ ਹੈ। ਹਿਮਾਚਲ ਨੂੰ ਸਪੈਸ਼ਲ ਪੈਕੇਜ ਦਿੱਤਾ ਗਿਆ ਸੀਗਾ ਪਹਿਲਾਂ ਕੇਂਦਰ ਦੀ ਸਰਕਾਰ ਵੱਲੋਂ, ਕਿਉਂਕਿ ਇੱਥੇ ਇਹ ਬਹਾਨਾ ਕੀਤਾ ਗਿਆ ਕਿ ਉਹ ਇਹ ਪਹਾੜੀ ਸੈਕਟਰ ਹੈ ਜੀ, ਇਹਨਾਂ ਦਾ ਟੂਰਿਜ਼ਮ ਤੇ ਹੀ ਸਭ ਕੁਝ ਬੇਸਡ ਹੈ, ਸੋ ਇਸ ਕਰਕੇ ਇੱਥੇ ਇੰਡਸਟਰੀ ਲੈਣੀ ਬੜੀ ਜ਼ਰੂਰੀ ਹੈ। ਸੋ ਉਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਉੱਥੇ ਉਹਨਾਂ ਨੂੰ ਸਬਸਿਡੀਜ਼ ਦਿੱਤੀਆਂ ਗਈਆਂ, ਬਹੁਤ ਸਾਰੀਆਂ ਰਿਆਇਤਾਂ ਦਿੱਤੀਆਂ ਗਈਆਂ, ਜਿਸ ਦੇ ਕਰਕੇ ਮੰਡੀ ਗੋਬਿੰਦਗੜ੍ਹ, ਲੁਧਿਆਣਾ ਨਾਲ ਲੱਗਦਾ ਕੋਈ ਏਰੀਆ ਜਿਹੜਾ ਸੀਗਾ ਉਹ ਸਾਰਾ ਸ਼ਿਫਟ ਹੋ ਗਿਆ ਬੱਦੀ ਦੇ ਵਿੱਚ। ਹੁਣ ਇੱਕ ਨਵਾਂ ਕੰਮ ਚੱਲ ਪਿਆ ਬੱਦੀ ਤੋਂ ਬਾਅਦ ਹੁਣ ਪੰਜਾਬ ਦਾ ਬਿਜ਼ਨਸ ਸ਼ਿਫਟ ਹੋ ਰਿਹਾ ਯੂਪੀ ਦੇ ਵਿੱਚ, ਕਿਉਂਕਿ ਯੂਪੀ ਸਰਕਾਰ ਮੋਟੇ ਇਨਸੈਂਟਿਵ ਦੇ ਰਹੀ ਹੈ ਉਦਯੋਗਪਤੀਆਂ ਨੂੰ। ਇਹ ਕਹਿ ਰਹੀ ਹੈ ਕਿ ਤੁਸੀਂ ਇੱਥੇ ਉਦਯੋਗ ਲਾਓ, ਅਸੀਂ ਸਟੈਂਪ ਡਿਊਟੀ ਤੁਹਾਡੇ ਤੋਂ ਨਹੀਂ ਲਾਂਗੇ, ਬਿਜਲੀ ਪੰਜ ਰੁਪਏ ਯੂਨਿਟ ਦਿਆਂਗੇ, ਤੁਹਾਨੂੰ ਜ਼ਮੀਨ ਜਿਹੜਾ ਉਹ ਸਸਤੀ ਮੁਹੱਈਆ ਕਰਾਵਾਂਗੇ, ਸਿੰਗਲ ਵਿੰਡੋ ਸਿਸਟਮ ਕਰਾਂਗੇ, ਕੋਈ ਕਰਪਸ਼ਨ ਨਹੀਂ ਹੈ, ਸਾਰੇ ਕੰਮ ਤੁਹਾਡੇ ਘਰ ਬੈਠੇ ਹੋਣਗੇ। ਸੋ ਪੰਜਾਬ ਦੀ ਵੱਡੀ ਇੰਡਸਟਰੀ ਹੈ ਜਿਹੜੀ ਉਹ ਯੂਪੀ ਵੱਲ ਜਾਣੀ ਮੂਵ ਹੋ ਗਈ। ਬੜੀ ਆਸ ਤੇ ਉਮੀਦ ਸੀ ਪੰਜਾਬ ਦੇ ਇੰਡਸਟਰੀ ਘਰਾਣਿਆਂ ਨੂੰ ਕਿ ਸ਼ਾਇਦ ਇਸ ਵਾਰ ਐਮਐਸਐਮਈ ਜਿਹੜੀ ਪੰਜਾਬ ਦੀ ਬੇਸਿਕਲੀ ਹੈਗੀ ਹੈ ਉਹਦੇ ਵਾਸਤੇ ਕੁਝ ਜ਼ਰੂਰ ਐਲਾਨ ਕੀਤਾ ਜਾਏਗਾ। ਐਮਐਸਐਮਈ ਦੇ ਲਈ ਐਲਾਨ ਤਾਂ ਜ਼ਰੂਰ ਕੀਤੇ ਗਏ ਨੇ, ਪਰ ਪਾਰਟਿਕੂਲਰ ਪੰਜਾਬ ਦਾ ਜਿਹੜਾ ਇੰਡਸਟਰੀ ਹੈਗੀ ਹੈ ਉਹਨੂੰ ਕੋਈ ਰਾਹਤ ਪੈਕੇਜ, ਕਿਸੇ ਤਰ੍ਹਾਂ ਦੀ ਕੋਈ ਰਾਹਤ ਨਹੀਂ ਮਿਲੀ, ਜਿਸ ਕਰਕੇ ਪੰਜਾਬ ਦੀ ਇੰਡਸਟਰੀ ਹੋਏ ਜਿਹੜੀ ਉਹ ਪ੍ਰਭਾਵਿਤ ਹੋ ਰਹੀ ਹੈ। ਹੁਣ ਅੱਗੇ ਆ ਜਾਓ, ਅਸਾਮ ਨੂੰ ਤੇ ਹਿਮਾਚਲ ਨੂੰ ਹੜ੍ਹਾਂ ਦੇ ਕਰਕੇ ਇੱਕ ਸਪੈਸ਼ਲ ਪੈਕੇਜ ਕੇਂਦਰ ਦੀ ਸਰਕਾਰ ਵੱਲੋਂ ਦਿੱਤਾ ਜਾਂਦਾ। ਪੰਜਾਬ ਕਿੱਥੇ ਗਿਆ? ਪੰਜਾਬ ਦੇ ਵਿੱਚ ਹੜ੍ਹ ਨਹੀਂ ਹੈ। ਪੰਜਾਬ ਦੇ ਵਿੱਚ ਇੱਕ ਸਾਲ ਦੇ ਵਿੱਚ ਦੋ ਵਾਰ ਹੜ੍ਹ ਆਏ ਨੇ। ਦਾਅਵਾ ਇਹ ਕੀਤਾ ਜਾ ਰਿਹਾ ਕੇਂਦਰੀ ਟੀਮਾਂ ਆਈਆਂ, ਉਹਨਾਂ ਨੇ ਕੁਝ ਰਾਹਤ ਦਿੱਤੀ ਹੈ, ਨਹੀਂ ਦਿੱਤੀ, ਇਹ ਹਜੇ ਨਹੀਂ ਪਤਾ, ਕਿਉਂਕਿ ਜਿਹੜੇ ਹੜ੍ਹ ਪੀੜਤ ਨੇ ਉਹ ਕਹਿੰਦੇ ਸਾਨੂੰ ਤਾਂ ਕੁਝ ਮਿਲਿਆ ਹੀ ਨਹੀਂ ਹੈ। ਖੇਤਾਂ ਦੇ ਖੇਤ ਰੁੜ ਗਏ, ਖੜੀ ਫਸਲ ਖਰਾਬ ਹੋ ਗਈ ਹੈ। ਪੰਜਾਬ ਦੀ ਸਰਕਾਰ ਨੇ ਉਹਨਾਂ ਨੂੰ ਬੜਾ ਅੰਸ਼ਕ ਜਾਂ ਮੁਆਵਜ਼ਾ ਦਿੱਤਾ। ਇਸ ਕਰਕੇ ਉਮੀਦ ਕੀਤੀ ਜਾ ਰਹੀ ਸੀ ਕਿ ਜੇ ਤੁਸੀਂ ਅਸਾਮ ਨੂੰ ਦੇ ਰਹੇ ਹੋ, ਜੇ ਤੁਸੀਂ ਹਿਮਾਚਲ ਨੂੰ ਦੇ ਰਹੇ ਹੋ, ਤਾਂ ਪੰਜਾਬ ਨੂੰ ਕਿਉਂ ਨਹੀਂ ਦੇ ਰਹੇ? ਇਹ ਇੱਕ ਵੱਡਾ ਸਵਾਲ ਹੜ੍ਹ ਪੀੜਤਾਂ ਦਾ ਜ਼ਰੂਰ ਖੜਾ ਹੋਇਆ bjp ਦੀ ਸਰਕਾਰ ਦੇ ਅੱਗੇ। ਹੁਣ ਦੇਖੋ ਤੁਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਇੱਕ ਕਰਕੇ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ, ਉਸ ਦੇ ਵਿੱਚ ਸਾਫ਼ ਕਿਤੇ ਨਾ ਕਿਤੇ ਇਹ ਝਲਕ ਨਜ਼ਰ ਆਉਂਦੀ ਹੈ ਕਿ ਪੰਜਾਬ ਨੂੰ ਅੱਖੋਂ ਪਰੋਖੇ ਕੀਤਾ ਗਿਆ। ਇਹ ਸ਼ਾਇਦ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੋਇਆ ਹੋਵੇ ਕਿ ਪੂਰੇ ਬਜਟ ਸੈਸ਼ਨ ਦੇ ਵਿੱਚ, ਅਬ ਬਜਟ ਸੈਸ਼ਨ ਦਾ ਖੈਰ ਚੱਲ ਰਿਹਾ, ਅੱਜ ਪੂਰੇ ਬਜਟ ਦੇ ਵਿੱਚ ਖਜ਼ਾਨਾ ਮੰਤਰੀ ਨੇ ਇੱਕ ਵਾਰ ਵੀ ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ, ਪੰਜਾਬ ਦਾ ਨਾਮ ਤੱਕ ਨਹੀਂ ਲਿਆ ਕਿ ਪੰਜਾਬ ਦੇ ਲਈ ਵੀ ਅਸੀਂ ਕੁਝ ਕਰਾਂਗੇ ਜਾਂ ਪੰਜਾਬ ਨੂੰ ਅਸੀਂ ਕੁਝ ਦੇ ਰਹੇ ਹਾਂ। ਕਿਸਾਨਾਂ ਦੇ ਬਹਾਨੇ ਹੀ ਪੰਜਾਬ ਦਾ ਨਾਮ ਲੈ ਲਿਆ ਜਾਂਦਾ, ਪਰ ਪੰਜਾਬ ਦਾ ਨਾਮ ਤੱਕ ਨਹੀਂ ਲਿਆ। ਵਿਰੋਧੀ ਧਿਰਾਂ ਨੇ ਬਾਹਰ ਆ ਕੇ ਹੰਗਾਮਾ ਵੀ ਕੀਤਾ। ਪੰਜਾਬ congress ਨੇ ਜਿਹੜੇ ਐਮਪੀ ਨੇ, ਅਕਾਲੀ ਦਲ ਦੀ ਇੱਕ ਐਮਪੀ ਹੈ, ਉਹਨਾਂ ਨੇ ਵੀ ਇਹ ਇਤਰਾਜ਼ ਜਤਾਇਆ ਕਿ ਪੰਜਾਬ ਦੇ ਨਾਲ ਸਿੱਧਾ ਸਿੱਧਾ ਵਿਤਕਰਾ ਕੀਤਾ ਜਾ ਰਿਹਾ, ਪੰਜਾਬ ਦਾ ਨਾਮ ਤੱਕ ਨਹੀਂ ਲਿਆ ਗਿਆ, ਇੰਨਾ ਗੁਰੇਜ਼ ਪੰਜਾਬ ਦੇ ਵਿੱਚੋਂ ਕੀਤਾ ਜਾ ਰਿਹਾ। ਹੁਣ ਲੁਧਿਆਣਾ ਦੇ ਇੰਡਸਟਰੀਲਿਸਟ ਸੀਗੇ ਜਿਹੜੇ ਲਾਈਵ ਜੁੜੇ ਸੀਗੇ, ਉਹਨਾਂ ਨੇ ਕਿਹਾ ਕਿ ਸਾਨੂੰ ਬੜੀ ਉਮੀਦ ਸੀ ਕਿ ਲੁਧਿਆਣਾ ਦੇ ਰਵਨੀਤ ਬਿੱਟੂ, ਜਿਨ੍ਹਾਂ ਨੂੰ ਮੰਤਰੀ ਬਣਾਇਆ ਗਿਆ, ਉਹ ਲੁਧਿਆਣਾ ਵਾਸਤੇ ਜਾਂ ਮੰਡੀ ਗੋਬਿੰਦਗੜ੍ਹ ਵਾਸਤੇ ਕੋਈ ਸਪੈਸ਼ਲ ਪੈਕੇਜ ਜ਼ਰੂਰ ਲੈ ਕੇ ਆਣਗੇ, ਇਸ ਬਜਟ ਦੇ ਵਿੱਚ ਕੋਈ ਨਾ ਕੋਈ ਤਜਵੀਜ਼ ਰੱਖਣਗੇ, ਪਰ ਉਹਨਾਂ ਦੇ ਹੱਥ ਵੀ ਨਿਰਾਸ਼ਾ ਲੱਗੀ ਕਿ ਪੰਜਾਬ ਦੇ ਲਈ ਕੁਝ ਵੀ ਨਹੀਂ ਦਿੱਤਾ ਗਿਆ, ਨਾ ਪੰਜਾਬ ਦੇ ਕਿਸਾਨਾਂ ਲਈ, ਨਾ ਪਾਰਟਿਕੂਲਰ ਇੰਡਸਟਰੀ ਦੇ ਲਈ, ਨਾ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਨੌਕਰੀ ਪੇਸ਼ਾ ਲੋਕਾਂ ਨੂੰ ਵੀ ਬੜੀ ਉਮੀਦ ਸੀ ਕਿ ਟੈਕਸ ਰਜੀਮ ਦੇ ਵਿੱਚ ਕੁਝ ਚੇਂਜਸ ਮਿਲਣਗੇ, ਕੁਝ ਰਾਹਤ ਮਿਲੇਗੀ, ਪਰ ਜਿਹੜੀ ਓਲਡ ਟੈਕਸ ਰਜੀਮ ਹੈ ਉਹਦੇ ਵਿੱਚ ਕੋਈ ਚੇਂਜਸ ਨਹੀਂ ਕੀਤੇ ਗਏ, ਸੇਮ ਟੂ ਸੇਮ ਰੱਖੀ ਗਈ ਹੈ। ਨਵੀਂ ਟੈਕਸ ਰਜੀਮ ਦੇ ਵਿੱਚ ਥੋੜਾ ਜਿਹਾ ਜ਼ਰੂਰ ਰਾਹਤ ਦਿੱਤੀ ਗਈ ਹੈ, ਪਰ ਜਿੰਨੇ ਵੀ ਨੌਕਰੀ ਪੇਸ਼ਾ ਲੋਕ ਨੇ ਉਹ ਕਹਿ ਰਹੇ ਨੇ ਕਿ ਸਾਨੂੰ ਇਹ ਰਾਹਤ ਬੜੀ ਨਿਗੂਣੀ ਜਿਹੀ ਲੱਗਦੀ ਹੈ, ਜਿਸ ਦੇ ਨਾਲ ਕੋਈ ਰਾਹਤ ਸਾਨੂੰ ਨਹੀਂ ਮਿਲ ਰਹੀ। ਸੋ ਕੁੱਲ ਮਿਲਾ ਕੇ ਅੱਜ ਦੇ ਬਜਟ ਦੇ ਵਿੱਚ ਪੰਜਾਬ ਨੂੰ ਪੂਰੀ ਤਰ੍ਹਾਂ ਅੱਖੋਂ ਪਰੋਖੇ ਕੀਤਾ ਗਿਆ। ਪੰਜਾਬ ਨੂੰ ਇਸ ਬਜਟ ਦੇ ਵਿੱਚੋਂ ਬੜੀ ਆਸ ਸੀ ਕੋਈ ਸਪੈਸ਼ਲ ਪੈਕੇਜ ਦੀ ਜਾਂ ਕੁਝ, ਪਰ ਅਜਿਹਾ ਕੁਝ ਵੀ ਨਹੀਂ ਮਿਲਿਆ। ਇੱਥੋਂ ਤੱਕ ਕਿ ਜਿਹੜੇ ਨਵੇਂ ਇੰਡਸਟਰੀਅਲ ਹੱਬ ਬਣਾਏ ਜਾ ਰਹੇ ਨੇ, ਉਹਨਾਂ ਸਾਰੇ ਹੱਬ ਦੇ ਵਿੱਚੋਂ ਪੰਜਾਬ ਦੇ ਵਿੱਚ ਇੱਕ ਵੀ ਇੰਡਸਟਰੀਅਲ ਹੱਬ ਹੈ ਜਿਹੜਾ ਉਹ ਨਹੀਂ ਲਾਇਆ ਜਾ ਰਿਹਾ। ਸੋ ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ ਕਿ ਵਾਕਈ ਤੁਹਾਨੂੰ ਵੀ ਲੱਗਦਾ ਕਿ ਪੰਜਾਬ ਨੂੰ ਅੱਖੋਂ ਪਰੋਖੇ ਕੀਤਾ ਗਿਆ, ਕੀ ਸਟੇਟ ਦੇ ਵਿੱਚ ਉਹੀ ਸਰਕਾਰ ਹੋਣੀ ਜ਼ਰੂਰੀ ਹੈ ਜਿਹੜੀ ਕੇਂਦਰ ਦੇ ਵਿੱਚ ਹੈ, ਤਾਂ ਹੀ ਸਭ ਕੁਝ ਹੋਏਗਾ, ਨਹੀਂ ਤਾਂ ਨਹੀਂ ਹੋਏਗਾ, ਨਹੀਂ ਤਾਂ ਇਦਾਂ ਹੀ ਵਿਤਕਰੇ ਹੁੰਦੇ ਰਹਿਣਗੇ। ਟੈਕਸ ਤੁਸੀਂ ਸਾਰੇ ਸੂਬਿਆਂ ਦੇ ਵਿੱਚੋਂ ਇਕੱਠਾ ਕਰੋ, ਪਰ ਤੁਸੀਂ ਵਾਪਸੀ ਦੇ ਵਿੱਚ ਕਾਣੀ ਵੰਡ ਕਰੋ, ਇਹ ਕਿੱਥੋਂ ਤੱਕ ਜਾਇਜ਼ ਹੈ? ਆਪਣੇ ਜਵਾਬ ਜ਼ਰੂਰ ਦਿਓ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਨਾਲ। ਧੰਨਵਾਦ।